ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Vasda Punjab ਟੀਵੀ ਤੇ ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। Vasda Punjab ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਸਮੇਂ-ਸਮੇਂ ਤੇ ਸਿੱਖ ਇਤਿਹਾਸ ਨਾਲ ਜੋੜਦੇ ਰਹਿੰਦੇ ਹਾਂ। ਅੱਜ ਵੀ ਇੱਕ ਵੱਖਰੇ ਇਤਿਹਾਸ ਨਾਲ ਲੈ ਕੇ ਹਾਜ਼ਰ ਹੋਏ ਹਾਂ। ਅੱਜ ਅੱਠਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਜੋਤੀ ਜੋਤ ਦਿਵਸ ਨੂੰ ਮੁੱਖ ਰੱਖਦੇ ਹੋਏ ਇਤਿਹਾਸ ਰੂਬਰੂ ਕਰਵਾਵਾਂਗੇ ਤੁਹਾਡੇ ਵਿਚਕਾਰ। ਅੱਜ ਸਾਡੇ ਨਾਲ ਮੌਜੂਦ ਰਹਿਣਗੇ ਹਰ ਵਾਰ ਦੀ ਤਰ੍ਹਾਂ ਬਾਬਾ ਦਰਸ਼ਨ ਸਿੰਘ ਜੀ। ਸਭ ਤੋਂ ਪਹਿਲਾਂ ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਾਂ ਪਿਛਲੇ ਦਿਨੀ ਵੀ ਆਪਾਂ ਗੱਲਬਾਤ ਕੀਤੀ ਹੈ ਇਤਿਹਾਸ ਨੂੰ ਲੈ ਕੇ ਆਪਾਂ ਹਾਜ਼ਰ ਹੁੰਦੇ ਹਾਂ। ਅੱਜ ਦੇ ਦਿਨ ਦਾ ਇਤਿਹਾਸ ਕੀ ਆ?
ਹਾਂਜੀ ਆਕਾਸ਼ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਕ ਬਹੁਤ ਹੀ ਇੰਪੋਰਟੈਂਟ ਜਿਹੜਾ ਵਿਸ਼ਾ ਲੈ ਕੇ ਤੁਸੀਂ ਅੱਜ ਦੀ ਇਹ ਡਿਸਕਸ਼ਨ ਕਰ ਰਹੇ ਹੋ। ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਵੀ ਇਹ ਸਿੱਖ ਇਤਿਹਾਸ ਦੇ ਜਿਹੜੇ ਬਹੁਤ ਹੀ ਮਹੱਤਵਪੂਰਨ ਦਿਹਾੜੇ ਆ, ਉਹਨਾਂ ਤੇ ਇਹ ਜਿਹੜਾ ਇਤਿਹਾਸ ਸੰਬੰਧੀ ਜਾਂ ਅਲੱਗ-ਅਲੱਗ ਤਰ੍ਹਾਂ ਦੇ ਅਲੱਗ-ਅਲੱਗ ਵਿਚਾਰਵਾਨਾਂ ਨੂੰ, ਅਲੱਗ-ਅਲੱਗ ਵਿਦਵਾਨਾਂ ਨੂੰ ਬੁਲਾ ਕੇ ਚਰਚਾ ਕਰਦੇ ਆ।
ਹਾਂਜੀ,
ਇਹ ਇੱਕ ਬਹੁਤ ਤੁਹਾਡਾ ਵਿਲੱਖਣ ਤੁਹਾਡਾ ਸੋਚ ਹੈ ਔਰ ਬਹੁਤ ਹੀ ਮੈਂ ਇਹਦਾ ਮਤਲਬ ਧੰਨਵਾਦ ਵੀ ਕਰਦਾ ਅਤੇ ਬਹੁਤ ਸਵਾਗਤ ਵੀ ਕਰਦਾ ਵੀ ਤੁਸੀਂ ਸਿੱਖ ਇਤਿਹਾਸ ਦੇ ਨਾਲ ਇੰਨਾ ਜੁੜੇ ਹੋਏ ਆ ਔਰ ਜਿੱਥੇ ਤੁਸੀਂ ਆਪ ਜੁੜੇ ਹੋਏ ਆ ਉੱਥੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਇਤਿਹਾਸ ਦੇ ਵਿੱਚੋਂ ਕੁਛ ਚੋਣਵੇਂ ਚੋਣਵੇਂ ਤੱਥ ਲੈ ਕੇ ਇਸ ਤਿਹਾੜ ਦਿਹਾੜੇ ਨੂੰ ਆਪਾਂ ਸੰਗਤਾਂ ਦੇ ਵਿੱਚ ਲਿਜਾ ਸਕੀਏ, ਸੰਗਤਾਂ ਨੂੰ ਰੂਬਰੂ ਕਰਾ ਸਕੀਏ, ਸੰਗਤਾਂ ਨੂੰ ਜਾਣਕਾਰੀ ਦੇ ਸਕੀਏ।
ਹਾਂਜੀ
ਸੋ ਅੱਜ ਜਿਵੇਂ ਤੁਸੀਂ ਕਿਹਾ ਅੱਠਵੇਂ ਜੋਤ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅੱਠਵੀਂ ਜੋਤ ਧੰਨ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦਾ ਜੋਤੀ ਜੋਤ। ਹਰ ਸਿੱਖ ਜਦੋਂ ਅਰਦਾਸ ਕਰਦਾ ਹੈ, ਅਰਦਾਸ ਦੇ ਵਿੱਚ ਬਹੁਤ ਹੀ ਸਤਿਕਾਰ ਦੇ ਨਾਲ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦਾ ਸ਼ਬਦ ਪੜ੍ਹਿਆ ਜਾਂਦਾ ਹੈ, ਜਿਹਦੇ ਵਿੱਚ ਸੰਗਤਾਂ ਪਿਆਰ ਨਾਲ ਪੜ੍ਹਦੇ ਆ, ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜੇ ਡਿਠੇ ਸਭ ਦੁੱਖ ਜਾਏ, ਸਭ ਥਾਈਂ ਹੋਏ ਸਹਾਇ। ਇਸ ਤੱਥ ਤੋਂ ਇਹ ਤੁਹਾਨੂੰ ਪਤਾ ਲੱਗਦਾ ਹੈ ਕਿ ਗੁਰੂ ਹਰਿਕ੍ਰਿਸ਼ਨ ਮਹਾਰਾਜ ਬੇਸ਼ੱਕ ਬਹੁਤ ਛੋਟੀ ਉਮਰ ਸੀ ਉਹਨਾਂ ਦੀ ਜਦੋਂ ਉਹਨਾਂ ਨੂੰ ਗੁਰਗੱਦੀ ਮਿਲੀ, ਔਰ ਛੋਟੀ ਉਮਰ ਦੇ ਵਿੱਚ ਉਹਨਾਂ ਦੇ ਐਡੇ ਵੱਡੇ ਵੱਡੇ ਕਾਰਜ ਹੈ ਔਰ ਜਿਨ੍ਹਾਂ ਤੋਂ ਇਹ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਵੀ ਗੁਰੂ ਕੋਈ ਬਣਾਇਆ ਨਹੀਂ ਬਣਦੇ, ਇਹ ਉਹ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਦੇ ਧੁਰੋਂ ਹੀ ਬਖਸ਼ੇ ਹੋਏ ਗੁਰੂ ਪੀਰ ਇਸ ਮਾਤ ਲੋਕ ਤੇ ਸਮਾਜ ਨੂੰ ਵਧੀਆ ਸੇਧ, ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਔਰ ਜਿਹੜੀ ਭੁੱਲੀ ਭਟਕੀ ਲੁਕਾਈ ਹੈ ਉਹਨੂੰ ਸਿੱਧੇ ਰਸਤੇ ਪਾਉਣ ਵਾਸਤੇ ਆਉਂਦੇ ਆ। ਸੋ ਸ੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦੇ ਜੇ ਆਪਾਂ ਇਤਿਹਾਸ ਦੀ ਵਿਚਾਰ ਕਰੀਏ, ਸ੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਇਹਨਾਂ ਦੇ ਪਿਤਾ ਧੰਨ ਧੰਨ ਸ੍ਰੀ ਗੁਰੂ ਹਰਿਰਾਏ ਮਹਾਰਾਜ ਜੀ ਔਰ ਇਹਨਾਂ ਦੇ ਮਾਤਾ ਜੀ ਮਾਤਾ ਕ੍ਰਿਸ਼ਨ ਕੌਰ ਜੀ। ਸੋ ਇਹ ਤਾਂ ਇਹਨਾਂ ਦੇ ਮਾਤਾ ਪਿਤਾ ਦੇ ਸੰਬੰਧ ਦੇ ਵਿੱਚ ਹੈ, ਪਰ ਜੇ ਦੇਖਿਆ ਜਾਏ ਇਹਨਾਂ ਦਾ ਇਤਿਹਾਸ ਬੜਾ ਵਿਲੱਖਣ ਇਤਿਹਾਸ ਹੈ।
ਗੁਰੂ ਰਾਮਦਾਸ ਮਹਾਰਾਜ ਜੀ ਦੇ ਸੁਪੁੱਤਰ ਹੋਏ ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸੁਪੁੱਤਰ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ, ਸ੍ਰੀ ਹਰਗੋਬਿੰਦ ਮਹਾਰਾਜ ਜੀ ਦੇ ਸੁਪੁੱਤਰ ਹੋਏ ਬਾਬਾ ਗੁਰਦਿੱਤਾ ਜੀ, ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਗੁਰੂ ਹਰਰਾਏ ਮਹਾਰਾਜ ਜੀ, ਗੁਰੂ ਹਰਰਾਏ ਮਹਾਰਾਜ ਜੀ ਦੇ ਦੋ ਸੁਪੁੱਤਰ ਹੋਏ ਬਾਬਾ ਰਾਮ ਰਾਏ ਜੀ ਤੇ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ। ਸੋ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ, ਜਿਵੇਂ ਮੈਂ ਤੁਹਾਨੂੰ ਪਹਿਲੇ ਦੱਸਿਆ ਵੀ ਬਾਲ ਅਵਸਥਾ ਦੇ ਵਿੱਚ ਬਹੁਤ ਸੂਝਵਾਨ, ਬਹੁਤ ਵਿਲੱਖਣ ਸੋਚ ਔਰ ਬਹੁਤ ਹੀ ਧਰਮ ਪ੍ਰਵਿਰਤੀ ਦੇ ਜਿਹੜੇ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਸੀ। ਸੋ ਇਹਨਾਂ ਦਾ ਅਵਤਾਰ ਜਿਹੜਾ ਹੈ ਕੀਰਤਪੁਰ ਸਾਹਿਬ ਦੀ ਧਰਤੀ ਤੇ ਹੋਇਆ ਤੇ ਕੀਰਤਪੁਰ ਸਾਹਿਬ ਇਹਨਾਂ ਨੇ ਬੜੇ ਬਹੁਤ ਹੀ ਕੌਤਕ ਕੀਤੇ ਔਰ ਗੁਰੂ ਹਰਰਾਏ ਮਹਾਰਾਜ ਜੀ ਦੇ ਐਡੇ ਆਗਿਆਕਾਰੀ ਪੁੱਤਰ ਸੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ, ਤੇ ਉਹ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੀ ਇਹਨਾਂ ਨੇ ਖੁਸ਼ੀਆਂ ਪ੍ਰਾਪਤ ਕਰੀਆਂ। ਸੋ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੂੰ ਗੁਰਗੱਦੀ, ਬੇਸ਼ੱਕ ਬਾਬਾ ਰਾਮ ਰਾਏ ਜੀ ਵੱਡੇ ਭਰਾਤਾ ਸਨ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੇ, ਪਰ ਗੁਰਗੱਦੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੂੰ ਦਿੱਤੀ ਗਈ ਗੁਰੂ ਹਰਰਾਏ ਜੀ ਵੱਲੋਂ। ਇਹਦੇ ਪਿੱਛੇ ਵੀ ਇੱਕ ਬਹੁਤ ਬੜਾ ਕਾਰਨ ਬਣਿਆ। ਜਿਵੇਂ ਤੁਹਾਨੂੰ ਪਤਾ ਹੈ ਵੀ ਸ਼ਾਹਜਹਾਨ ਦਾ ਪੁੱਤਰ ਔਰੰਗਜ਼ੇਬ ਹੋਇਆ।
ਹਾਂਜੀ।
ਔਰ ਔਰੰਗਜ਼ੇਬ ਨੇ ਬੜੀ ਕਰੂਰਤਾ ਦੇ ਨਾਲ ਆਪਣੇ ਪਿਤਾ ਨੂੰ ਕੈਦ ਕਰ ਲਿਆ, ਆਪਣੇ ਭਰਾਵਾਂ ਦਾ ਕਤਲ ਕਰਾ ਦਿੱਤਾ, ਉਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਤੇ ਉਹਨੇ ਜਿਹੜਾ ਮੁਸਲਮਾਨ ਧਰਮ ਹੈ ਉਹਨੂੰ ਉਹਦੇ ਪ੍ਰਚਾਰ ਪ੍ਰਸਾਰ ਵਾਸਤੇ ਸਾਮ ਦਾਮ ਦੰਡ ਭੇਦ ਉਹਨੇ ਸਾਰੇ ਹੀਲੇ ਵਸੀਲੇ ਵਰਤ ਕੇ ਜਿਹੜਾ ਕੱਟੜਤਾ ਦਾ ਆਪਣਾ ਪ੍ਰਤੀਕ ਦਿੱਤਾ ਔਰੰਗਜ਼ੇਬ ਨੇ। ਤੇ ਔਰੰਗਜ਼ੇਬ ਨੇ ਔਰੰਗਜ਼ੇਬ ਦੇ ਜਿਹੜੇ ਅਹਿਲਕਾਰ ਸੀ, ਔਰੰਗਜ਼ੇਬ ਦੇ ਜਿਹੜੇ ਰੱਖੇ ਹੋਏ ਵਿਦਵਾਨ ਸੀ, ਮੰਤਰੀ ਸੰਤਰੀ ਸੀ, ਉਹਨਾਂ ਨੇ ਜਿਹੜੇ ਪੀਰ ਪੈਗੰਬਰ ਜਾਂ ਜਿਹੜੇ ਮੌਲਵੀ ਵਗੈਰਾ ਸੀ, ਉਹਨਾਂ ਨੇ ਔਰੰਗਜ਼ੇਬ ਦੇ ਕੰਨ ਭਰਤੇ ਕਿ ਗੁਰੂ ਨਾਨਕ ਦੇਵ ਮਹਾਰਾਜ ਦਾ ਦਰ ਜਿਹੜਾ ਹੈ ਉਹ ਮੁਸਲਮਾਨ ਧਰਮ ਦੇ ਖਿਲਾਫ ਹੈ, ਜਦ ਕਿ ਗੁਰੂ ਨਾਨਕ ਦੇਵ ਮਹਾਰਾਜ ਦਾ ਧਰਮ ਇਹ ਹੈ ਵੀ ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਹਾਂਜੀ,
ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ ਵੀ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆਂ, ਕੋਈ ਅਲਾਏ। ਤੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ। ਤੇ ਔਰੰਗਜ਼ੇਬ ਨੇ ਇਹ ਸੱਦਾ ਭੇਜਿਆ ਵੀ ਗੁਰੂ ਨਾਨਕ ਦੇਵ ਮਹਾਰਾਜ ਦੇ ਜਿਹੜੀ ਅੱਠਵੀਂ ਜੋਤ ਹੈ, ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੂੰ ਇੱਥੇ ਬੁਲਾ ਕੇ ਇਹ ਧਰਮ ਨੂੰ ਕਿਸੇ ਨਾ ਕਿਸੇ ਤਰੀਕੇ ਖਤਮ ਕਰ ਦਿੱਤਾ ਜਾਏ ਜਾਂ ਉਹਨਾਂ ਨੂੰ ਬੁਲਾ ਕੇ ਇੱਥੇ ਉਹਨਾਂ ਤੋਂ ਜਿਹੜੇ ਸਵਾਲ ਆਦਿਕ ਪੁੱਛ ਕੇ ਦੇਖਿਆ ਜਾਏ ਵੀ ਕਿਆ ਉਹ ਮੁਸਲਮਾਨ ਧਰਮ ਦੇ ਖਿਲਾਫ ਹੈ, ਜਾਂ ਜੇ ਆਪਾਂ ਉਹਨਾਂ ਨੂੰ ਮੁਸਲਮਾਨ ਧਰਮ ਦੇ ਵਿੱਚ ਲਿਆਈਏ ਤਾਂ ਮੁਸਲਮਾਨ ਧਰਮ ਬਹੁਤ ਜਲਦੀ ਫੈਲ ਸਕਦਾ ਹੈ, ਹਿੰਦੂ ਬਹੁਤੇ ਹਿੰਦੂ ਜਿਹੜੇ ਆ ਮੁਸਲਮਾਨ ਧਰਮ ਦੇ ਵਿੱਚ ਆ ਜਾਣਗੇ। ਅਤੇ ਹੁਣ ਔਰੰਗਜ਼ੇਬ ਨੂੰ ਪਤਾ ਸੀ ਵੀ ਮੇਰੇ ਕਹੇ 'ਤੇ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਉੱਥੇ ਦਿੱਲੀ ਨਹੀਂ ਆਉਣਗੇ।
ਹਾਂਜੀ।
ਉਹਨਾਂ ਦਾ ਇੱਕ ਵਜ਼ੀਰ ਸੀ ਮਿਰਜ਼ਾ ਜੈ ਸਿੰਘ, ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦਾ ਬਹੁਤ ਹੀ ਸ਼ਰਧਾਲੂ ਸੀ, ਬਹੁਤ ਨਿਹਚਾ ਰੱਖਣ ਵਾਲਾ ਵੀ ਸੀ। ਔਰ ਉਹਨੂੰ ਪਤਾ ਸੀ ਔਰੰਗਜ਼ੇਬ ਨੂੰ ਕਿ ਉਹ ਮਿਰਜ਼ਾ ਜੈ ਸਿੰਘ ਦਾ ਗੁਰ ਗੁਰੂ ਨਾਨਕ ਦੇ ਦਰ 'ਤੇ ਬਹੁਤ ਭਰੋਸਾ ਵੀ ਹੈ, ਅਟੁੱਟ ਵਿਸ਼ਵਾਸ ਵੀ ਹੈ, ਵੀ ਉਹਦੇ ਕਹੇ 'ਤੇ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਜ਼ਰੂਰ ਦਿੱਲੀ ਆ ਜਾਣਗੇ। ਸੋ ਉਹਨੇ ਮਿਰਜ਼ਾ ਜੈ ਸਿੰਘ ਦੀ ਡਿਊਟੀ ਲਾਈ ਕਿ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੂੰ ਕਿਸੇ ਨਾ ਕਿਸੇ ਤਰੀਕੇ ਤੁਸੀਂ ਇੱਥੇ ਦਿੱਲੀ ਲੈ ਕੇ ਆਓ, ਤਾਂ ਜੋ ਆਪਾਂ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਈਨ ਮਨਾ ਕੇ ਮੁਸਲਮਾਨ ਧਰਮ ਦੇ ਵਿੱਚ ਪ੍ਰਵਿਰਤ ਕਰਵਾ ਕੇ ਜਿੰਨੇ ਵੀ ਹਿੰਦੂ ਆ ਉਹਨਾਂ ਨੂੰ ਜਿਹੜਾ ਮੁਸਲਮਾਨ ਧਰਮ ਦੇ ਵਿੱਚ ਲਿਆਂਦਾ ਜਾ ਸਕੇ। ਸੋ ਮਿਰਜ਼ਾ ਜੈ ਸਿੰਘ ਉਸਨੇ ਦਿੱਲੀ ਦੀਆਂ ਸੰਗਤਾਂ ਦੇ ਨਾਲ ਸਲਾਹ ਕੀਤੀ। ਹੁਣ ਰਾਜੇ ਦਾ ਹੁਕਮ ਵੀ ਮੰਨ ਮੰਨਣਾ ਸੀ।
ਹਾਂਜੀ।
ਅਤੇ ਉੱਥੋਂ ਦੀਆਂ ਸੰਗਤਾਂ ਤੋਂ ਇੱਕ ਰਜਾਬੰਦੀ ਲੈ ਲਈ, ਉਹਨਾਂ ਦੇ ਇੱਕ ਪੱਤਰ ਲੈ ਲਿਆ ਉਹਨਾਂ ਵੱਲੋਂ ਕਿ ਸੰਗਤਾਂ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦੇ ਦਰਸ਼ਨ ਕਰਨਾ ਚਾਹੁੰਦੀਆਂ। ਸੋ ਉਹਨਾਂ ਨੇ ਇੱਕ ਆਪਣੇ ਇਹ ਪੱਤਰਕਾ ਲੈ ਕੇ, ਕੁਛ ਆਪਣੇ ਵੱਲੋਂ ਪੱਤਰਕਾ ਲੈ ਕੇ ਉਹ ਅਨੰਦਪੁਰ ਕੀਰਤਪੁਰ ਸਾਹਿਬ ਆਏ ਔਰ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੂੰ ਆ ਕੇ ਬੇਨਤੀ ਕਰੀ ਵੀ ਇਸ ਤਰ੍ਹਾਂ ਕਰਕੇ ਦਿੱਲੀ ਦੀਆਂ ਸੰਗਤਾਂ ਤੁਹਾਡੇ ਦਰਸ਼ਨਾਂ ਵਾਸਤੇ ਬੜੀਆਂ ਬੇਬਲ ਹੈ ਅਤੇ ਤੁਸੀਂ ਕਿਰਪਾ ਕਰਕੇ ਦਿੱਲੀ ਪਹੁੰਚ ਕੇ ਸਾਨੂੰ ਦਰਸ਼ਨ ਦਿਦਾਰੇ ਦਿਓ। ਅਤੇ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੇ ਸੰਗਤਾਂ ਦੇ ਨਾਲ ਵਿਚਾਰ ਕਰਕੇ, ਮੁਖੀ ਸਿੰਘਾਂ ਦੇ ਨਾਲ ਵਿਚਾਰ ਕਰਕੇ, ਬੇਸ਼ੱਕ ਔਰੰਗਜ਼ੇਬ ਨੂੰ ਤਾਂ ਮਿਲਣ ਦਾ ਉਹਨਾਂ ਨੇ ਪਹਿਲਾਂ ਹੀ ਪ੍ਰਣ ਕੀਤਾ ਹੋਇਆ ਸੀ, ਕਿਉਂਕਿ ਗੁਰੂ ਹਰਿਰਾਏ ਮਹਾਰਾਜ ਜੀ ਨੇ ਕਿਹਾ ਸੀ ਵੀ ਇਸ ਦੇ ਨਾਲ ਕੋਈ ਸਾਡਾ ਸਾਕ ਸੰਬੰਧੀ ਨਹੀਂ ਹੈ, ਇਸ ਦੇ ਨਾਲ ਕੋਈ ਅਸੀਂ ਰਿਸ਼ਤਾ ਨਹੀਂ ਰੱਖਣਾ।
ਹਾਂਜੀ।
ਅਤੇ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਜਦੋਂ ਸੰਗਤਾਂ ਦੀ ਬੇਨਤੀ ਦੀ ਗੱਲ ਆਈ ਤੇ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੇ ਨਿਹਚਾ ਕਰ ਲਿਆ ਦਿੱਲੀ ਜਾਣ ਦਾ। ਹੁਣ ਬਹੁਤ ਸਾਰੀਆਂ ਸੰਗਤਾਂ ਜਦੋਂ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੇ ਦਿੱਲੀ ਵੱਲ ਰਵਾਨਾ ਹੋਣਾ ਸੀ, ਬਹੁਤ ਸਾਰੀਆਂ ਸੰਗਤਾਂ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦੇ ਨਾਲ ਹੋ ਤੁਰੀਆਂ। ਅੰਬਾਲੇ ਦੇ ਪਾਸ ਜਦੋਂ ਪਹੁੰਚੀਆਂ, ਇੰਨੀਆਂ ਸੰਗਤਾਂ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦੇ ਮਗਰ ਤੁਰ ਪਈਆਂ ਦਿੱਲੀ ਵੱਲ ਨੂੰ ਵੀ ਉਹ ਇੱਕ ਨਗਰ ਕੀਰਤਨ ਦਾ ਰੂਪ ਹੋ ਹੋ ਗਿਆ।
ਹਾਂਜੀ।
ਗੁਰੂ ਹਰਿਕ੍ਰਿਸ਼ਨ ਮਹਾਰਾਜ ਜਾਣਦੇ ਸਨ, ਜਾਣੀ ਜਾਣ ਸਨ ਔਰ ਪਿਛਲਾ ਇਤਿਹਾਸ ਵੀ ਉਹ ਦੁਹਰਾਉਣਾ ਨਹੀਂ ਸੀ ਚਾਹੁੰਦੇ। ਉਹਨਾਂ ਨੇ ਫਿਰ ਸੰਗਤਾਂ ਨੂੰ ਬੇਨਤੀ ਕਰੀ, ਸੰਗਤਾਂ ਨੂੰ ਹੁਕਮ ਕੀਤਾ ਵੀ ਕੁਛ ਸਿੰਘ ਜਿਹੜੇ ਮੁਖੀ ਸਿੰਘ ਹੈ ਜਾਂ ਮਾਤਾ ਜੀ, ਉਹ ਉਹਨਾਂ ਦੇ ਨਾਲ ਜਾਣਗੇ ਦਿੱਲੀ ਵੱਲ, ਬਾਕੀ ਸਾਰੀਆਂ ਸੰਗਤਾਂ ਵਾਪਸ ਪਰਤ ਪਰਤ ਜਾਣ। ਤੇ ਠਹਿਰਾਓ ਕੀਤਾ ਮਹਾਰਾਜ ਨੇ ਅੰਬਾਲੇ ਦੇ ਕੋਲ, ਤੁਸੀਂ ਸੁਣਿਆ ਹੋਊਗਾ ਪੰਜੋਖੜਾ ਸਾਹਿਬ ਸਥਾਨ ਹੈ।
ਹਾਂਜੀ।
ਹੁਣ ਉੱਥੇ ਬਹੁਤ ਬਹੁਤ ਵੱਡਾ ਗੁਰੂ ਘਰ ਬਣਿਆ ਹੋਇਆ, ਗੁਰਦੁਆਰਾ ਸਾਹਿਬ ਬਣੇ ਹੋਏ ਆ। ਔਰ ਉਸ ਜਗ੍ਹਾ 'ਤੇ ਮਹਾਰਾਜ ਨੇ ਵਿਸ਼ਰਾਮ ਕਰਿਆ। ਵਿਸ਼ਰਾਮ ਕਰਕੇ ਜਿਹੜੀਆਂ ਸੰਗਤਾਂ ਦਾ ਬਹੁਤ ਵੱਡਾ ਇਕੱਠ ਸੀ, ਉੱਥੇ ਬੈਠ ਕੇ ਪ੍ਰਮਾਤਮਾ ਦਾ ਨਾਮ ਸਿਮਰਨ ਦਾ ਅਭਿਆਸ ਹੋਇਆ। ਮਹਾਰਾਜ ਨੇ ਉਪਦੇਸ਼ ਦਿੱਤਾ ਔਰ ਬਚਨ ਬਿਲਾਸ ਹੋਏ ਇੱਥੇ ਬਹੁਤ ਸਾਰੇ। ਹੁਣ ਜਿੱਥੇ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦੀ ਵਡਿਆਈ ਕਰਨ ਵਾਲੇ, ਉੱਥੇ ਸਹਿਜੇ ਹੀ ਕੋਈ ਨਾ ਕੋਈ ਬੰਦਾ ਨਿੰਦਿਆ ਚੁਗਲੀ ਵਾਲਾ ਜਾਂ ਈਰਖਾਲੂ ਵੀ ਕੋਈ ਨਾ ਕੋਈ ਜ਼ਰੂਰ ਹੋਏਗਾ। ਸੋ ਮਹਾਰਾਜ ਜੀ ਦੀ ਇਹ ਵਡਿਆਈ ਦੇਖ ਕੇ ਵੀ ਮਹਾਰਾਜ ਨਾਲ ਤਾਂ ਐਡਾ ਵੱਡਾ ਇਕੱਠ ਹੈ, ਇੰਨੀਆਂ ਸੰਗਤਾਂ ਹੈ, ਅਤੇ ਉੱਥੇ ਦਾ ਇੱਕ ਪੰਜੋਖੜਾ ਸਾਹਿਬ ਦਾ ਰਹਿਣ ਵਾਲਾ ਸੀ, ਵਿਦਵਾਨ ਸੀ, ਲਾਲ ਚੰਦ ਕਰਕੇ ਉਹਦਾ ਨਾਮ ਆਉਂਦਾ। ਅਤੇ ਉਹਨੇ ਦੇਖਿਆ ਵੀ ਇੱਕ ਛੋਟੀ ਜਿਹੀ ਅਵਸਥਾ ਦਾ ਗੁਰੂ ਬਣਿਆ ਬੈਠਾ ਹੈ, ਨਾਂ ਉਹਨੇ ਆਪਣਾ ਹਰਿਕ੍ਰਿਸ਼ਨ ਰਖਾਇਆ ਹੋਇਆ ਵੀ ਜਿਹੜੇ ਦੁਆਪਰ ਯੁੱਗ ਦਾ ਹੋਏ ਨੇ ਕ੍ਰਿਸ਼ਨ ਭਗਵਾਨ, ਉਹਨਾਂ ਨੇ ਉਹ ਐਡੇ ਵੱਡੇ ਗੁਣੀ ਗਿਆਨੀ ਸੀ, ਇੰਨਾ ਗਿਆਨਵਾਨ ਸਨ, ਉਹਨਾਂ ਨੇ ਗੀਤਾ ਉਚਾਰੀ।
ਹਾਂਜੀ।
ਇਹਨਾਂ ਨੇ ਕ੍ਰਿਸ਼ਨ ਦੀ ਬਜਾਏ ਹਰਿਕ੍ਰਿਸ਼ਨ ਇੱਕ ਵੱਡਾ ਨਾਮ ਰਖਾ ਲਿਆ ਵੀ ਇਹ ਇਹਨਾਂ ਨੂੰ ਪਰਖਿਆ ਜਾਏ ਕਿਸੇ ਤਰੀਕੇ। ਉਹਨੇ ਸੁਨੇਹਾ ਭਜਵਾਇਆ ਵੀ ਜੇ ਗੁਰੂ ਹਰਿਕ੍ਰਿਸ਼ਨ ਮਹਾਰਾਜ ਐਡੇ ਵੱਡੇ ਬਲੀ ਨੇ, ਐਡੇ ਵੱਡੇ ਸੂਰਮੇ ਆ, ਐਨੇ ਗਿਆਨਵਾਨ ਹੈ, ਮੇਰੇ ਨਾਲ ਉਹ ਗੀਤਾ ਦੇ ਅਰਥਾਂ ਦੇ ਸੰਬੰਧੀ ਵਿਚਾਰ ਚਰਚਾ ਕਰਨ।
ਹਾਂਜੀ।
ਸਿੱਖਾਂ ਨੇ ਗੁਰੂ ਹਰਿਕ੍ਰਿਸ਼ਨ ਮਹਾਰਾਜ ਨੂੰ ਫਿਰ ਸਾਰੀ ਗੱਲਬਾਤ ਕਹੀ, ਦੱਸੀ ਵੀ ਮਹਾਰਾਜ ਵੀ ਇੱਕ ਹੈ ਲਾਲ ਚੰਦ ਕਰਕੇ ਹੈ, ਉਹ ਵਿਦਵਾਨ ਹੈ ਅਤੇ ਤੁਹਾਡੇ ਨਾਲ ਵਿਚਾਰ ਚਰਚਾ ਕਰਨੀ ਚਾਹੁੰਦੇ ਆ। ਕਹਿੰਦੇ ਬੁਲਾਓ ਭਾਈ। ਲਾਲ ਚੰਦ ਨੂੰ ਬੁਲਾਇਆ ਗਿਆ ਅਤੇ ਲਾਲ ਚੰਦ ਨੇ ਗੁਰੂ ਪਾਤਸ਼ਾਹ ਨੂੰ ਨਮਸਕਾਰ ਨਹੀਂ ਕੀਤੀ, ਸਤਿਕਾਰ ਨਹੀਂ ਕੀਤਾ। ਆਪਣੇ ਹੰਕਾਰ ਦੇ ਵਿੱਚ ਸੀ ਵੀ ਮੈਂ ਬੜਾ ਗਿਆਨੀ ਹਾਂ, ਵੱਡਾ ਵਿਦਵਾਨ ਹੈ।
ਹਾਂਜੀ।
ਕਹਿੰਦੇ ਲਾਲ ਚੰਦ ਨੂੰ ਪੁੱਛਿਆ ਪਾਤਸ਼ਾਹ ਨੇ, ਕਹਿੰਦੇ ਹਾਂ ਭਾਈ ਦੱਸ ਸਿੱਖਾ ਤੇਰਾ ਕਿਆ ਕਾਮਨ ਹੈ? ਕਹਿੰਦਾ ਮਹਾਰਾਜ ਮੇਰੇ ਨਾਲ ਗੀਤਾ ਦੇ ਜਿਹੜੇ ਅਰਥਾਂ ਦੀ ਚਰਚਾ ਕਰੋ, ਵਿਚਾਰ ਚਰਚਾ ਕਰੋ। ਗੁਰੂ ਹਰਿਕ੍ਰਿਸ਼ਨ ਮਹਾਰਾਜ ਕਹਿੰਦੇ ਭਾਈ ਗੁਰ ਗੁਰਮੁਖਾ ਵੀ ਤੂੰ ਜੇ ਮੇਰੇ ਨਾਲ ਚਰਚਾ ਕਰੇਗਾ ਤੇਰੇ ਦਿਮਾਗ ਦੇ ਵਿੱਚ ਇਹ ਆ ਜਾਏਗੀ ਵੀ ਗੁਰੂ ਪੁੱਤਰ ਹੈ ਅਤੇ ਇਹਨਾਂ ਦੀ ਪੜ੍ਹਾਈ ਹੋਈ ਹੋਵੇਗੀ, ਇਹਨਾਂ ਨੇ ਸਿਖਾਇਆ ਹੋਇਆ ਹੋਊਗਾ।
ਹਾਂਜੀ।
ਵੀ ਤੂੰ ਇਉਂ ਕਰ ਵੀ ਆਪਣੇ ਗਰਾਉਂ ਤੋਂ, ਆਪਣੇ ਪਿੰਡ ਤੋਂ ਕੋਈ ਜਿਹੜਾ ਵੀ ਤੇਰੇ ਮਨ ਭਾਉਂਦਾ ਕੋਈ ਇਹੋ ਜਿਹਾ ਬੰਦਾ ਲਿਆ ਜਿਹੜਾ ਜਿਹਨੂੰ ਤੂੰ ਚਾਹੁੰਦਾ ਵੀ ਉਹ ਬੰਦੇ ਤੋਂ ਵਿਚਾਰ ਚਰਚਾ ਕਰਵਾ ਲਈਏ।
ਤੇ ਉਹ ਲਾਲ ਚੰਦ ਬੜਾ ਖੁਸ਼ ਹੋਇਆ ਵੀ ਇਹ ਤਾਂ ਮੇਰੇ ਮਨ ਦੀ ਹੋ ਗਈ। ਉਹ ਨਾ ਫਿਰ ਇੱਕ ਗਰੀਬ ਪਰਿਵਾਰ ਸੀ, ਝੀਵਰਾਂ ਦਾ ਲੜਕਾ ਸੀ।
ਹਾਂਜੀ।
ਤੇ ਛੱਜੂ ਛੱਜੂ ਕਰਕੇ ਹੈ, ਤੇ ਉਹ ਇੱਕ ਸਿੱਧਰਾ ਇੱਕ ਅਨਪੜ੍ਹ ਟਾਈਪ ਸਮਝੋ ਵੀ ਘੱਟ ਗਿਆਨਵਾਨ ਕਹੋ, ਉਹਨੂੰ ਪਕੜ ਲਿਆ। ਜਦੋਂ ਉਹਨੂੰ ਪਕੜ ਲੈ ਪਕੜ ਕੇ ਲਿਆ, ਕਹਿੰਦਾ ਮਹਾਰਾਜ ਲਓ ਆਏ ਮੈਂ ਲਿਆਇਆ ਸਾਡੇ ਪਿੰਡ ਦਾ, ਵੀ ਤੁਸੀਂ ਇਹਦੇ ਤੋਂ ਕਰਾ ਲਓ ਵਿਚਾਰ ਚਰਚਾ। ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਫਿਰ ਹੁਕਮ ਕਰਿਆ ਸਿੱਖਾਂ ਨੂੰ, ਕਹਿੰਦੇ ਵੀ ਐਂ ਕਰੋ ਵੀ ਇਹਦਾ ਇਸ਼ਨਾਨ ਪਨਾ ਇਸ਼ਨਾਨ ਪਾਨ ਕਰਾ ਕੇ ਇਹਨਾਂ ਨੂੰ ਧੋਤੇ ਹੋਏ ਬਸਤਰ, ਚੰਗੇ ਬਸਤਰ ਪਾ ਕੇ ਲੈ ਕੇ ਆਓ। ਤੇ ਉਹਨਾਂ ਗੁਰੂ ਪਾਤਸ਼ਾਹ ਦੇ ਬਚਨ ਦੀ ਪਾਲਣਾ ਹੋਈ।
ਹਾਂਜੀ।
ਉਹ ਲਾਲ ਲਾਲ ਚੰਦ ਜਿਹੜਾ ਛੱਜੂ ਨੂੰ ਲੈ ਕੇ ਆਇਆ ਸੀ, ਛੱਜੂ ਨੂੰ ਫਿਰ ਇਸ਼ਨਾਨ ਪਾਨ ਕਰਵਾ ਕੇ ਸੁੰਦਰ ਬਸਤਰ ਪਵਾ ਕੇ ਮਹਾਰਾਜ ਦੇ ਪਾਸ ਲੈ ਕੇ ਆਏ। ਮਹਾਰਾਜ ਕਹਿੰਦੇ ਭਾਈ ਬਹਿ ਜਾ ਚੌਂਕੜਾ ਲਾ ਕੇ। ਤੇ ਚੌਂਕੜਾ ਲਾ ਕੇ ਜਦੋਂ ਬੈਠਿਆ ਛੱਜੂ, ਗੁਰੂ ਹਰਕ੍ਰਿਸ਼ਨ ਮਹਾਰਾਜ ਤੇ ਆਪ ਪਰਮਾਤਮਾ ਸੀ, ਆਪ ਪਰਮਾਤਮਾ ਦਾ ਰੂਪ ਸੀ।
ਹਾਂਜੀ।
ਧੁਰ ਦਰਗਾਹੋਂ ਇੰਨੀਆਂ ਰੂਹਾਂ ਆਉਂਦੀਆਂ ਨੇ ਜਗਤ ਜਲੰਦੇ ਦਾ ਉਧਾਰ ਕਰਨ ਵਾਸਤੇ। ਮਹਾਰਾਜ ਨੇ ਫਿਰ ਇੱਕ ਮਿਹਰ ਦੀ ਨਜ਼ਰ ਕਰੀ। ਜਦੋਂ ਮਿਹਰ ਦੀ ਨਜ਼ਰ ਕਰੀ, ਉਹਨੂੰ ਮਾਨੋ ਸਾਰੀ ਸ੍ਰਿਸ਼ਟੀ ਦਾ ਗਿਆਨ ਹੋ ਗਿਆ। ਲਾਲ ਚੰਦ ਜਿਹੜੇ ਔਖੇ ਸ਼ਬਦ ਗੀਤਾ ਦੇ ਸ਼ਲੋਕ ਨੇ, ਔਖੇ ਸ਼ਲੋਕ ਉਹ ਬੋਲਦਾ ਤੇ ਛੱਜੂ ਉਹਦੇ ਬੜੇ ਸਹਿਜੇ ਹੀ ਬਹੁਤ ਡੂੰਘਾਈ ਵਾਲੇ ਅਰਥ ਕਰ ਦਿੰਦਾ।
ਹਾਂਜੀ,
ਉਹ ਲਾਲ ਚੰਦ ਨੂੰ ਹੁਣ ਯਕੀਨ ਹੋ ਗਿਆ ਵੀ ਇਹ ਆਮ ਰੂਹ ਨਹੀਂ, ਇਹ ਤੇ ਆਪ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਹੈ। ਸੋ ਲਾਲ ਚੰਦ ਫਿਰ ਗੁਰੂ ਘਰ ਦਾ ਪ੍ਰੇਮੀ ਬਣ ਗਿਆ, ਗੁਰੂ ਪਾਤਸ਼ਾਹ ਦਾ। ਫਿਰ ਉੱਥੋਂ ਪਾਤਸ਼ਾਹ ਚੱਲੇ ਤੇ ਜਿੱਥੇ ਰਾਜਾ ਮਿਰਜ਼ਾ ਜੈ ਸਿੰਘ ਜਿਹੜਾ ਵਜ਼ੀਰ ਸੀ ਔਰੰਗਜ਼ੇਬ ਦਾ, ਉਹਦੇ ਮਹਿਲਾਂ ਦੇ ਵਿੱਚ ਪਹੁੰਚ ਗਏ।
ਹਾਂਜੀ,
ਜਦੋਂ ਉਹਦੇ ਮਹਿਲਾਂ ਦੇ ਵਿੱਚ ਪਹੁੰਚੇ ਸੰਗਤਾਂ ਨੂੰ ਤਾਰਦੇ ਤਾਰਦੇ, ਹੁਣ ਉੱਥੇ ਪਾਤਸ਼ਾਹ ਦਾ ਉਹਦੇ ਮਿਰਜ਼ਾ ਜੈ ਸਿੰਘ ਨੇ ਬਹੁਤ ਸਤਿਕਾਰ ਕੀਤਾ, ਕਿਉਂਕਿ ਉਹਦੀ ਨਿਹਚਾ ਸੀ ਗੁਰੂ ਨਾਨਕ ਦੇ ਦਰ 'ਤੇ।
ਹਾਂਜੀ।
ਤੇ ਗੁਰੂ ਨਾਨਕ ਦੇਵ ਮਹਾਰਾਜ ਦੇ ਦਰ ਐਡਾ ਵੱਡਾ ਦਰ ਹੈ ਜਿਹੜਾ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹੈ। ਉਹਨਾਂ ਦੇ ਮਹਾਰਾਜ ਦਾ ਤਾਂ ਉਪਦੇਸ਼ ਵੀ ਹੈ, ਖੱਤਰੀ ਬ੍ਰਾਹਮਣ ਸੂਦ ਬੈਸ ਉਪਦੇਸ਼ ਚਹੁੰ ਵਰਨਾਂ ਕੋ ਸਾਂਝਾ, ਗੁਰਮੁਖ ਨਾਮ ਜਪੈ ਸੋ ਉਧਰੈ ਕਲਮੈ ਘਟ ਘਟ ਨਾਨਕ ਮਾਝੈ।
ਹਾਂਜੀ,
ਤਾਂ ਸਾਰੇ ਧਰਮ ਇੱਕ ਬਰਾਬਰ ਨੇ। ਸੋ ਉਹਨਾਂ ਵਾਸਤੇ ਕੋਈ ਮਾੜਾ ਨਹੀਂ, ਕੋਈ ਚੰਗਾ ਨਹੀਂ, ਉਹ ਸਾਰਿਆਂ ਦਾ ਸਤਿਕਾਰ ਕਰਦਾ ਜਿਹੜਾ ਸਿੱਖ ਧਰਮ ਹੈ। ਹੁਣ ਉੱਥੇ ਦਿੱਲੀ ਦੀਆਂ ਸੰਗਤਾਂ ਨੂੰ ਪਤਾ ਲੱਗਿਆ ਵੀ ਗੁਰੂ ਹਰਕ੍ਰਿਸ਼ਨ ਮਹਾਰਾਜ ਆਏ ਨੇ। ਉੱਥੇ ਸੰਗਤਾਂ ਬਹੁਤ ਉਮੜ ਆਈਆਂ, ਬਹੁਤ ਸੰਗਤਾਂ ਦਾ ਇਕੱਠ ਹੋਇਆ।
ਹਾਂਜੀ।
ਔਰ ਗੁਰੂ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ ਜਿਨ੍ਹਾਂ ਨੂੰ ਪਤਾ ਲੱਗਦਾ ਵੀ ਗੁਰੂ ਹਰਕ੍ਰਿਸ਼ਨ ਮਹਾਰਾਜ ਦਿੱਲੀ ਦੇ ਵਿੱਚ ਆਇਆ, ਤੇ ਗੁਰ ਸੰਗਤਾਂ ਗੁਰੂ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ ਪਹੁੰਚਦੀਆਂ ਉੱਥੇ। ਤੇ ਹੁਣ ਔਰੰਗਜ਼ੇਬ ਚਾਹੁੰਦਾ ਸੀ ਵੀ ਮੈਂ ਦੇਖਾਂ ਵੀ ਇਹ ਕੋਈ ਐਵੇਂ ਠੱਗ ਠੱਗਾ ਤਾਂ ਨਹੀਂ, ਕਿਤੇ ਠੱਗੀ ਦਾ ਮਸੌਦਾ ਤਾਂ ਨਹੀਂ, ਵੀ ਇਹ ਕਿਤੇ ਐਵੇਂ ਤਾਂ ਨਹੀਂ ਦੁਕਾਨ ਠੱਗੀ ਠੋਰੀ ਦੀ ਦੁਕਾਨ ਚਲਾਈ ਜਾਂਦੇ, ਵੀ ਇਹਨਾਂ ਦੀ ਪਰਖ ਕਰੀ ਜਾਏ।
ਹਾਂਜੀ,
ਹੁਣ ਪਰਖ ਕਰਨ ਵਾਸਤੇ ਉਹ ਕਹਿੰਦੇ ਵੀ ਕੋਈ ਨਾ ਕੋਈ ਇਹੋ ਜਿਹਾ ਕਰਮ ਕਰੋ, ਕੋਈ ਨਾ ਕੋਈ ਇਹੋ ਜਿਹਾ ਸਾਧਨ ਬਣਾਓ ਵੀ ਜਿਹਤੇ ਯਕੀਨ ਹੋ ਜਾਵੇ ਵੀ ਹਾਂ ਇਹ ਪੂਰਾ ਸਤਿਗੁਰੂ ਹੈ।
ਹਾਂਜੀ।
ਅਤੇ ਹੁਣ ਔਰੰਗਜ਼ੇਬ ਦੇ ਜਿਹੜੇ ਕੰਨ ਭਰੇ ਹੋਏ ਸੀ, ਕੁਛ ਉਹਦੇ ਵਜ਼ੀਰਾਂ ਨੇ, ਕੁਛ ਗੁਰੂ ਹਰਿਰਾਏ ਮਹਾਰਾਜ ਦੇ ਜਿਹੜੇ ਵੱਡੇ ਸੁਪੁੱਤਰ ਸੀ ਬਾਬਾ ਰਾਮ ਰਾਏ।
ਹਾਂਜੀ।
ਬਾਬਾ ਰਾਮ ਰਾਏ ਬੇਸ਼ੱਕ ਜਦੋਂ ਗੁਰੂ ਹਰਿਰਾਏ ਮਹਾਰਾਜ ਜੀ ਦੇ ਹੁਕਮ ਦੇ ਅਨੁਸਾਰ ਬਾਬਾ ਰਾਮ ਰਾਏ ਜੀ ਔਰੰਗਜ਼ੇਬ ਦੇ ਕੋਲ ਆਏ ਸੀ, ਗੁਰੂ ਨਾਨਕ ਦੇਵ ਮਹਾਰਾਜ ਦੇ ਦਰ ਦੇ ਪ੍ਰੋੜਤਾ ਕਰਨ ਵਾਸਤੇ ਅਨੁਯਾਈ ਬਣ ਕੇ ਆਏ ਸੀ, ਤੇ ਬਹੁਤ ਸਾਰੇ ਜਿਹੜੇ ਬਚਨ ਸੀ ਗੁਰੂ ਹਰਿਰਾਏ ਮਹਾਰਾਜ ਜੀ ਦੇ ਕੀਤੇ ਹੋਏ ਉਹ ਸੱਤ ਹੋਏ ਸੀ।
ਹਾਂਜੀ।
ਔਰ ਗੁਰੂ ਹਰਿਰਾਏ ਮਹਾਰਾਜ ਨੇ ਬਾਬਾ ਰਾਮ ਰਾਏ ਨੂੰ ਇਹ ਕਹਿ ਕੇ ਭੇਜਿਆ ਸੀ ਵੀ ਕੋਈ ਇਹੋ ਜਿਹਾ ਕਰਮ ਨਹੀਂ ਕਰਨਾ ਜਿਹਦੇ ਨਾਲ ਗੁਰੂ ਨਾਨਕ ਦੇ ਘਰ ਨੂੰ ਕੋਈ ਢਾਹ ਲੱਗੇ ਜਾਂ ਕੋਈ ਉਹਦੇ ਖਿਲਾਫ ਕੋਈ ਗੱਲ ਨਹੀਂ ਕਰਨਾ।
ਹਾਂਜੀ।
ਪਰ ਬਾਬਾ ਰਾਮ ਰਾਏ ਨੇ ਉਹਨਾਂ ਦੀ ਖੁਸ਼ਾਮਦ ਵਾਸਤੇ, ਔਰੰਗਜ਼ੇਬ ਦੀ ਖੁਸ਼ਾਮਦ ਵਾਸਤੇ ਮਿੱਟੀ ਮੁਸਲਮਾਨ ਕੀ ਪੇੜਿਆ ਪਈ ਘੁਮਿਆਰ, ਜਿਹੜੀ ਤੁਕ ਹੈ ਆਸਾ ਦੀ ਵਾਰ ਦੇ ਵਿੱਚ ਤੁਸੀਂ ਸੁਣੀ ਹੋਣੀ ਹੈ, ਸੋ ਉਸ ਤੁਕ ਨੂੰ ਬਦਲਤਾ। ਉੱਥੇ ਮਿੱਟੀ ਮੁਸਲਮਾਨ ਕੀ ਬਜਾਏ ਮਿੱਟੀ ਬੇਈਮਾਨ ਦੀ ਕਹਿ ਦਿੱਤਾ। ਜਦੋਂ ਔਰੰਗਜ਼ੇਬ ਨੇ ਪੁੱਛਿਆ ਵੀ ਇਹ ਤਾਂ ਤੁਸੀਂ ਮੁਸਲਮਾਨ ਮਤ ਦੀ ਬੁਰਾਈ ਕੀਤੀ ਹੈ, ਕਹਿੰਦਾ ਨਹੀਂ ਮਹਾਰਾਜ ਵੀ ਮੁਸ ਮੁਸਲਮਾਨ ਨਹੀਂ, ਉੱਥੇ ਤਾਂ ਬੇਈਮਾਨ ਲਿਖਿਆ।
ਹਾਂਜੀ।
ਇਹ ਗੱਲ ਜਦੋਂ ਫਿਰ ਸੰਗਤਾਂ ਨੇ ਦੱਸੀ ਗੁਰੂ ਹਰਿਰਾਏ ਮਹਾਰਾਜ ਜੀ ਨੂੰ, ਫਿਰ ਗੁਰੂ ਹਰਿ ਰਾਮ ਹਰਿਰਾਏ ਮਹਾਰਾਜ ਜੀ ਕਹਿੰਦੇ ਵੀ ਅਸੀਂ ਰਾਮ ਰਾਏ ਦੇ ਦਰਸ਼ਨ ਨਹੀਂ ਕਰਨੇ, ਉਹ ਸਾਨੂੰ ਆ ਕੇ ਇੱਥੇ ਪਹੁੰਚੇ ਨਾ, ਸਾਡੇ ਕੋਲ ਆਵੇ ਨਾ, ਤੇ ਮੈਂ ਉਹਨਾਂ ਦੇ ਦਰਸ਼ਨ ਨਹੀਂ ਕਰਨੇ ਚਾਹੁੰਦਾ। ਉਹਨਾਂ ਨੂੰ ਛੇਕਤਾ ਮੰਨ ਲਓ, ਉਹਨਾਂ ਨੇ ਪਰਿਵਾਰ ਦੇ ਵਿੱਚੋਂ ਵੀ ਧਰਮ ਦੇ ਵਿੱਚੋਂ ਵੀ ਛੇਕਤਾ। ਤੇ ਉਹਨਾਂ ਦੇ ਜਿਹੜੇ ਗੁਰੂ ਹਰਿਰਾਏ ਮਹਾਰਾਜ ਜੀ ਨੇ ਰਾਮ ਰਾਏ ਨੂੰ ਜਦੋਂ ਛੇਕਿਆ ਧਰਮ ਦੇ ਵਿੱਚੋਂ, ਆਪਣਾ ਅੰਤਮ ਸਮਾਂ ਨੇੜੇ ਦੇਖ ਕੇ ਉਹਨਾਂ ਨੇ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੂੰ ਗੱਦੀ ਦੇ ਦਿੱਤੀ ਸੀ। ਤੇ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੂੰ ਜਦੋਂ ਗੁਰਗੱਦੀ ਮਿਲ ਗਈ, ਬਾਬਾ ਰਾਮ ਰਾਏ ਗੁਰੂ ਹਰਿਕ੍ਰਿਸ਼ਨ ਮਹਾਰਾਜ ਦਾ ਵਿਰੋਧ ਕਰਨਾ ਸ਼ੁਰੂ ਕਰਤਾ ਸੀ। ਉਹਨੇ ਬਾਬਾ ਰਾਮ ਰਾਏ ਨੇ ਔਰੰਗਜ਼ੇਬ ਦੇ ਕੰਨ ਵੀ ਭਰੇ, ਜਿੱਥੇ ਜਿਹੜੇ ਮੌਲਵੀ ਆਦਿਕ ਸੀ, ਮੁਸਲਮਾਨ ਮਤ ਦੇ ਕੱਟੜ ਕੱਟੜਪੰਥੀ ਸੀ ਜਿਹੜੇ, ਉਹਨਾਂ ਨੇ ਔਰੰਗਜ਼ੇਬ ਦੇ ਕੰਨ ਭਰੇ, ਉੱਥੇ ਬਾਬਾ ਰਾਮ ਰਾਏ ਦਾ ਵੀ ਇੱਕ ਬਹੁਤ ਵੱਡਾ ਯੋਗਦਾਨ ਸੀ।
ਹਾਂਜੀ।
ਸੋ ਔਰੰਗਜ਼ੇਬ ਨੇ ਇਹ ਦੇਖਣ ਵਾਸਤੇ ਵੀ ਕਿਤੇ ਇਹ ਪੂਰਾ ਵੀ ਗੁਰੂ ਹੈ ਜਾਂ ਇਹਨਾਂ ਦੇ ਵਿੱਚ ਕੋਈ ਤਾਕਤ ਵੀ ਹੈ, ਵੀ ਕਹਿੰਦੇ ਇਹਨੂੰ ਪਰਖੋ। ਤੇ ਹੁਣ ਪਰਖਣ ਵਾਸਤੇ ਜਦੋਂ ਸ਼ਾਮ ਦਾ ਸਮਾਂ ਹੋਇਆ, ਉੱਥੇ ਰਾਜੇ ਦੀ ਇੱਕ ਪਟਰਾਣੀ ਸੀ ਜਿਹੜੀ ਰਾਜੇ ਦੀ, ਉਹ ਆਈ।
ਹਾਂਜੀ।
ਉਹਦੇ ਨਾਲ ਹੁਣ ਕੁਛ ਬਹੁਤ ਸਾਰੀਆਂ ਰਾਣੀਆਂ, ਗੋਲੀਆਂ ਆਦਿਕ ਉਹ ਵੀ ਆਈਆਂ। ਉਹ ਸਾਰਿਆਂ ਨੂੰ ਇੱਕੋ ਤਰ੍ਹਾਂ ਦੇ ਕੱਪੜੇ ਪਵਾ ਦਿੱਤੇ ਗਏ। ਮਤਲਬ ਸਾਰੀਆਂ ਜਿਹੜੀਆਂ ਰਾਣੀਆਂ ਪਟਰਾਣੀਆਂ ਗੋਲੀਆਂ ਸੀ, ਉਹਨਾਂ ਦੇ ਸਾਰਿਆਂ ਦੇ ਇੱਕੋ ਤਰ੍ਹਾਂ ਦੇ ਕੱਪੜੇ, ਕਿਸੇ 'ਚ ਫਰਕ ਹੀ ਨਾ ਲੱਗੇ।
ਠੀਕ ਹੈ ਜੀ।
ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੂੰ ਕਹਿਣ ਲੱਗੇ ਜਿਹੜੇ ਵਜ਼ੀਰ ਸੀ, ਕਹਿੰਦੇ ਮਹਾਰਾਜ ਤੁਸੀਂ ਦੱਸੋ ਵੀ ਇਹਨਾਂ ਦੇ ਵਿੱਚ ਕਿਹੜੀ ਰਾਣੀ ਹੈ, ਕਿਹੜੀ ਪਟਰਾਣੀ ਹੈ, ਕਿਹੜੀ ਗੋਲੀ ਹੈ।
ਮਹਾਰਾਜ ਦੇ ਹੱਥ ਦੇ ਵਿੱਚ ਇੱਕ ਛੋਟੀ ਜਿਹੀ ਛਟੀ ਸੀ, ਉਹ ਸਾਰੇ ਰਾਣੀ ਦੇ ਸਿਰ 'ਤੇ ਰੱਖਦੇ ਆ, ਉਹਦੇ 'ਚ ਲਿਖਦੇ ਆ ਇਹ ਨਹੀਂ ਰਾਣੀ, ਇਹ ਨਹੀਂ ਰਾਣੀ, ਹੈ ਨਾ। ਸਾਰਿਆਂ ਦੇ ਸਿਰ 'ਤੇ ਰੱਖਦੇ ਰੱਖਦੇ ਜਦੋਂ ਅਸਲ ਪਟਰਾਣੀ ਦੇ ਪਾਸ ਪਹੁੰਚੇ ਤੇ ਮਹਾਰਾਜ ਨੇ ਫਿਰ ਆਪਣੀ ਦਿਵ ਦ੍ਰਿਸ਼ਟੀ ਦੁਆਰਾ ਦੇਖ ਕੇ ਉਹ ਰਾਣੀ ਨੂੰ ਕਹਿੰਦੇ ਵੀ ਇਹ ਪਟਰਾਣੀ ਹੈ। ਔਰ ਉਹਨੂੰ ਉਠਾ ਕੇ ਕਹਿਣ ਲੱਗੇ, ਬੀਬਾ ਆਪਣਾ ਭੇਸ਼ ਨਹੀਂ ਬਦਲੀਦਾ, ਤੂੰ ਤੇ ਪਟਰਾਣੀ ਹੈ, ਤੈਨੂੰ ਤੇ ਤੇਰਾ ਤਾਂ ਇੱਕ ਬਹੁਤ ਉੱਚਾ ਅਹੁਦਾ ਹੈ, ਤੂੰ ਗੋਲੀਆਂ ਦੇ ਵਿੱਚ ਮਤਲਬ ਰਲ ਕੇ ਆਪਣੇ ਆਪ ਦੇ ਆਪਣੇ ਅਹੁਦੇ ਦੀ ਤੋਹੀਨ ਕਰਦੀ ਹੈ, ਪਰਮਾਤਮਾ ਦਾ ਖੌਫ ਖਾਓ।
ਹਾਂਜੀ।
ਫਿਰ ਉਹਨੂੰ ਪਟਰਾਣੀ ਨੂੰ ਉਪਦੇਸ਼ ਦਿੱਤਾ ਤੇ ਮਾਨੋ ਜਦੋਂ ਗੁਰੂ ਹਰਿਕ੍ਰਿਸ਼ਨ ਮਹਾਰਾਜ ਨੇ ਉਹ ਪਟਰਾਣੀ ਨੂੰ ਪਛਾਣਿਆ ਤੇ ਉਪਦੇਸ਼ ਦਿੱਤਾ, ਉਹ ਜਿਹੜੀ ਪਟਰਾਣੀ ਸੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਦੀ ਮੁਰੀਦ ਹੋ ਗਈ। ਉਹਨੇ ਦੇਖਿਆ ਵੀ ਇਹ ਤਾਂ ਪੂਰਾ ਸਤਿਗੁਰੂ ਹੈ।
ਹਾਂਜੀ।
ਇਉਂ ਹੁਣ ਪਾਤਸ਼ਾਹ ਨੇ ਫਿਰ ਜਿਹੜਾ ਮਿਰਜ਼ਾ ਜੈ ਸਿੰਘ ਸੀ ਉਹਦੇ ਘਰ ਰਾਇਸੀਨਾ ਬੰਗਲੇ ਦੇ ਵਿੱਚ ਨਿਵਾਸ ਕਰਿਆ। ਉੱਥੇ ਫਿਰ ਸੰਗਤਾਂ ਦਾ ਆਉਣਾ ਜਾਣਾ ਹੋ ਗਿਆ। ਕੁਦਰਤੀ ਫਿਰ ਉੱਥੇ ਇੱਕ ਬਿਮਾਰੀ ਫੈਲ ਗਈ ਦਿੱਲੀ ਦੇ ਵਿੱਚ। ਦਿੱਲੀ 'ਚ ਬਿਮਾਰੀ ਫੈਲੀ ਤਾਂ ਉੱਥੇ ਬਹੁਤ ਸਾਰੇ ਲੋਕਾਂ ਦਾ ਚੇਚਕ ਦੇ ਨਾਲ ਮੌਤ ਹੋਣੀ ਸ਼ੁਰੂ ਹੋ ਗਈ, ਹਾਹਾਕਾਰ ਮਚ ਗਈ। ਫਿਰ ਜਿਹੜੇ ਮੁਖੀ ਲੋਕ ਸੀ ਉਹਨਾਂ ਨੇ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਕਰੀ ਵੀ ਪਾਤਸ਼ਾਹ ਬਹੁਤ ਪਲੇਗ ਦੀ ਬਿਮਾਰੀ, ਚੇਚਕ ਦੀ ਬਿਮਾਰੀ ਫੈਲ ਗਈ, ਅਤੇ ਤੁਸੀਂ ਕੋਈ ਕਿਰਪਾ ਕਰੋ, ਰਹਿਮ ਕਰੋ, ਕੋਈ ਇਹੋ ਜਿਹੀ ਅਰਦਾਸ ਕਰੋ ਵੀ ਤਾਂ ਜੋ ਇਹ ਜਿਹੜੇ ਲੋਕ ਮਰ ਰਹੇ ਆ ਉਹਨਾਂ ਦਾ ਬਚਾਅ ਹੋ ਸਕੇ।
ਹਾਂਜੀ।
ਅਤੇ ਮਹਾਰਾਜ ਨੇ ਕਿਹਾ ਵੀ ਆਹ ਜਲ ਦਾ ਕੁੰਡ ਹੈ, ਵੀ ਜਿਹੜਾ ਇਹਦੇ 'ਚੋਂ ਜਲ ਛਕ ਲੂਗਾ, ਇਸ਼ਨਾਨ ਕਰ ਲੂਗਾ, ਉਹਦੇ ਉਹਦੀ ਬਿਮਾਰੀ ਦੇ ਨਾਲ ਮੌਤ ਨਹੀਂ ਹੋਏਗੀ, ਉਹਦੀ ਬਿਮਾਰੀ ਦੂਰ ਹੋ ਜਾਏ। ਫਿਰ ਉੱਥੇ ਜਦੋਂ ਜਿਹੜੇ ਦੁਖੀ ਲੋਕ ਸੀ ਅਤੇ ਉਹਨਾਂ ਨੇ ਉੱਥੋਂ ਜਲ ਛਕਣਾ ਜਾਂ ਇਸ਼ਨਾਨ ਪਾਣ ਕਰਨਾ ਕੀ ਸ਼ੁਰੂ ਕੀਤਾ, ਜਿਹਨੂੰ ਵੀ ਬਿਮਾਰੀ ਉੱਥੇ ਠੀਕ ਹੋਣੇ ਸ਼ੁਰੂ ਹੋ ਗਏ।
ਹਾਂਜੀ।
ਅਤੇ ਹੁਣ ਔਰੰਗਜ਼ੇਬ ਨੂੰ ਵੀ ਯਕੀਨ ਹੋ ਗਿਆ ਵੀ ਇਹ ਗੁਰੂ ਹਰਿਕ੍ਰਿਸ਼ਨ ਮਹਾਰਾਜ ਕੋਈ ਆਮ ਬਾਲਕ ਨਹੀਂ ਹੈ, ਕੋਈ ਆਮ ਗੁਰੂ ਨਹੀਂ, ਇਹ ਤਾਂ ਵਾਕਈ ਰੱਬ ਦਾ ਰੂਪ ਹੈ।
ਹਾਂਜੀ।
ਅਤੇ ਉਹਨੇ ਹੁਣ ਗੁਰੂ ਹਰਿਕ੍ਰਿਸ਼ਨ ਮਹਾਰਾਜ ਨੂੰ ਮਿਲਣ ਦਾ ਪੇਸ਼ਕਸ਼ ਕੀਤੀ ਵੀ ਮੈਂ ਗੁਰੂ ਹਰ ਹਰਿਕ੍ਰਿਸ਼ਨ ਮਹਾਰਾਜ ਜੀ ਨੂੰ ਮਿਲਣਾ। ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੂੰ ਜਦੋਂ ਸੁਨੇਹਾ ਦਿੱਤਾ ਅਹਿਲਕਾਰਾਂ ਨੇ, ਕਹਿੰਦੇ ਵੀ ਦੇਖੋ ਮੇਰੇ ਵੱਡੇ ਭਰਾਤਾ ਬਾਬਾ ਰਾਮ ਰਾਏ ਜਿਹੜੇ ਸਾਰੇ ਰਾਜਨੀਤਿਕ ਫੈਸਲੇ ਜਾਂ ਰਾਜਨੀਤਿਕ ਗੱਲਾਂ ਜਾਂ ਜਿਹੜੇ ਰਾਜਨੀਤਿਕ ਸਵਾਲ ਜਵਾਬ ਹੈ ਉਹ ਬਾਬਾ ਰਾਮ ਰਾਏ ਦੇਣਗੇ, ਮੇਰੇ ਵੱਡੇ ਭਰਾਤਾ ਜੀ ਹੈ, ਵੀ ਸਾਡਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ, ਇਸ ਕਰਕੇ ਮੈਂ ਔਰੰਗਜ਼ੇਬ ਨੂੰ ਮਿਲਣਾ ਨਹੀਂ ਚਾਹੁੰਦਾ। ਕਿਉਂਕਿ ਗੁਰੂ ਹਰਿਰਾਏ ਮਹਾਰਾਜ ਜੀ ਪਹਿਲਾਂ ਕਹਿ ਕੇ ਗਏ ਸੀ ਕਿ ਤੁਸੀਂ ਔਰੰਗਜ਼ੇਬ ਦੇ ਮੱਥੇ ਨਹੀਂ ਲੱਗਣਾ।
ਇਉਂ ਹੁਣ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੇ ਬਿਲਕੁਲ ਜਵਾਬ ਦੇ ਦਿੱਤਾ ਵੀ ਮੈਂ ਔਰੰਗਜ਼ੇਬ ਦੇ ਨਾਲ ਨਹੀਂ ਮਿਲਣਾ। ਫਿਰ ਜਿਹੜੇ ਗੁਰੂ ਪੀਰ ਹੁੰਦੇ ਆ, ਇਹਨਾਂ ਦੀ ਆਪਣੀ ਮੌਜ ਹੁੰਦੀ ਹੈ।
ਹਾਂਜੀ।
ਹੈ ਤਾਂ ਉਹ ਦੁੱਖ ਦੁਖੀਆਂ ਦੁਖੀਆਂ ਦੇ ਦਰਦ ਜਿਹੜੇ ਦੂਰ ਕਰਨ ਵਾਸਤੇ ਆਉਂਦੇ ਆ, ਪਰ ਕਿਉਂਕਿ ਜਿਹੜੀ ਜਨਮ ਔਰ ਮੌਤ ਹੈ, ਇਹਦਾ ਮੌਤ ਦਾ ਇੱਕ ਬਹਾਨਾ ਬਣਾਉਣਾ ਹੁੰਦਾ ਹੈ।
ਹਾਂਜੀ।
ਅਤੇ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ 'ਤੇ ਵੀ ਮਾਨੋ ਚੇਚਕ ਦਾ ਰੋਗ ਨੇ ਆਪਣਾ ਬਹੁਤ ਸਾਰਾ ਚੇਚਕ ਦਾ ਰੋਗ ਹੋ ਗਿਆ, ਬੜੀ ਬੁਰੀ ਤਰ੍ਹਾਂ ਗ੍ਰਸੇ ਗਏ ਉਸ ਬਿਮਾਰੀ ਦੇ ਨਾਲ। ਔਰ ਮਹਾਰਾਜ ਦਾ ਸਮਾਂ ਆਪਣਾ ਅੰਤਮ ਸਮਾਂ ਜਾਣ ਕੇ ਸਿੱਖਾਂ ਨੂੰ ਮਹਾਰਾਜ ਨੇ ਬੁਲਾਇਆ, ਕਹਿੰਦੇ ਵੀ ਹੁਣ ਸਾਡਾ ਜਾਣ ਦਾ ਸਮਾਂ ਹੋ ਗਿਆ ਅਤੇ ਤੁਸੀਂ ਭਾਣੇ ਦੇ ਵਿੱਚ ਰਹਿਣਾ, ਤੁਸੀਂ ਬੈਰਾਗ ਨਹੀਂ ਕਰਨਾ। ਹੁਣ ਸਿੱਖਾਂ ਨੇ ਬੇਨਤੀ ਕਰੀ, ਕਹਿੰਦੇ ਮਹਾਰਾਜ ਵੀ ਤੁਸੀਂ ਜੇ ਜਾਣਾ ਹੈ ਸਾਨੂੰ ਦੱਸੋ ਵੀ ਸਾਨੂੰ ਕਿਹਦੇ ਲੜ ਲਾ ਕੇ ਜਾਣਾ ਤੁਸੀਂ। ਅਤੇ ਗੁਰੂ ਹਰਿਕ੍ਰਿਸ਼ਨ ਮਹਾਰਾਜ ਨੇ ਫਿਰ ਇਸ਼ਾਰਾ ਦਿੱਤਾ, ਕਹਿੰਦੇ ਵੀ ਬਾਬਾ ਬਕਾਲੇ। ਇੰਨਾ ਕਹਿ ਕੇ ਉਹਨਾਂ ਨੇ ਆਪਣਾ ਜਿਹੜਾ ਪੰਜ ਭੂਤਕ ਸਰੀਰ ਸੀ, ਇਹ ਜਿਹੜਾ ਪੰਜ ਭੂਤਕ ਸਰੀਰ ਦਾ ਪਰਿਤਿਆਗ ਕਰ ਦਿੱਤਾ। ਅਤੇ ਇਹ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦੇ ਜਦੋਂ ਪੰਜ ਭੂਤਕ ਸਰੀਰ ਦਾ ਉਹਨਾਂ ਨੇ ਪਰਿਤਿਆਗ ਕਰਿਆ, ਜਿਹੜੀਆਂ ਦਿੱਲੀ ਦੀਆਂ ਸੰਗਤਾਂ ਉਹਨਾਂ ਨੇ ਬੜਾ ਬੈਰਾਗ ਕੀਤਾ।
ਹਾਂਜੀ।
ਔਰ ਗੁਰੂ ਪਾਤਸ਼ਾਹ ਦਾ ਜਿਹੜਾ ਸਰੀਰ ਸੀ ਉਹਦਾ ਫਿਰ ਉੱਥੇ ਦਿੱਲੀ ਦੇ ਵਿੱਚ ਹੀ ਸੰਸਕਾਰ ਕੀਤਾ ਗਿਆ। ਜਿਹੜੇ ਫਿਰ ਉਹਨਾਂ ਦੀਆਂ ਅਸਥੀਆਂ ਆਦਿਕ ਸੀ ਉਹ ਕੀਰਤਪੁਰ ਲਿਆ ਕੇ ਉਹਨਾਂ ਦਾ ਉਹਨਾਂ ਨੂੰ ਜਲ ਪ੍ਰਵਾਹ ਕੀਤਾ ਗਿਆ। ਪਰ ਗੁਰੂ ਪਾ ਗੁਰੂ ਹਰਿਕ੍ਰਿਸ਼ਨ ਮਹਾਰਾਜ ਨੇ ਜਿਹੜਾ ਆਪਣੇ ਗੁਰੂ ਪਿਤਾ ਗੁਰੂ ਹਰਿਰਾਏ ਮਹਾਰਾਜ ਦਾ ਜਿਹੜਾ ਬਚਨ ਸੀ ਵੀ ਔਰੰਗਜ਼ੇਬ ਦੇ ਮੱਥੇ ਨਹੀਂ ਲੱਗਣਾ, ਉਹਨੂੰ ਪੂਰਾ ਕਰਨ ਵਾਸਤੇ ਉਹਨਾਂ ਨੇ ਫਿਰ ਉੱਥੇ ਆਪਣੇ ਸਰੀਰ ਦਾ ਪਰਿਤਿਆਗ ਕਰ ਦਿੱਤਾ, ਜੋਤੀ ਜੋਤ ਉੱਥੇ ਸਮਾ ਗਏ।
ਹਾਂਜੀ।
ਸੋ ਇਹ ਜਿਹੜਾ ਗੁਰੂ ਹਰਿਕ੍ਰਿਸ਼ਨ ਮਹਾਰਾਜ ਦਾ ਜੋਤੀ ਜੋਤ ਦਿਹਾੜੇ ਨਾਲ ਸੰਬੰਧਿਤ ਜਾਂ ਗੁਰੂ ਹਰਿਕ੍ਰਿਸ਼ਨ ਮਹਾਰਾਜ ਦਾ ਬਹੁਤ ਛੋਟੀ ਜਿਹੀ ਉਮਰ ਦਾ ਇਤਿਹਾਸ ਹੈ। ਪੰਜ ਕੁ ਸਾਲ ਦੀ ਉਮਰ ਦੇ ਵਿੱਚ ਗੁਰਗੱਦੀ ਉਹਨਾਂ ਨੂੰ ਮਿਲੀ, ਤਕਰੀਬਨ ਢਾਈ ਕੁ ਸਾਲ ਗੁਰਗੱਦੀ 'ਤੇ ਬਿਰਾਜਮਾਨ ਰਹੇ ਅਤੇ ਅੱਠ ਕੁ ਸਾਲ ਦੀ ਉਮਰ ਦੇ ਵਿੱਚ ਉਹ ਜੋਤੀ ਜੋਤ ਸਮਾ ਕੇ ਆਪਣੇ ਸਰੀਰ ਦਾ ਪਰਿਤਿਆਗ ਕਰਕੇ ਆਪਣੀ ਜੋਤ ਜੀ ਉਹ ਅਕਾਲ ਪੁਰਖ ਮਹਾਰਾਜ ਦੀ ਜੋਤ ਦੇ ਵਿੱਚ ਮਿਲਾ ਲਈ। ਔਰ ਬਾਬਾ ਬਕਾਲੇ ਕਹਿ ਕੇ ਅਤੇ ਗੁਰਸਿੱਖ ਸੰਗਤਾਂ ਨੂੰ ਇਹ ਇੱਕ ਇਸ਼ਾਰਾ ਦੇ ਗਏ ਕਿ ਅਗਲੀ ਜੋ ਗੁਰੂ ਨਾਨਕ ਦੇਵ ਮਹਾਰਾਜ ਦੀ ਜੋਤ ਦੇ ਮਾਲਕ ਨੇ ਉਹ ਬਕਾਲੇ ਦੇ ਵਿੱਚ ਬੈਠੇ ਆ। ਸੋ ਫਿਰ ਤੁਹਾਨੂੰ ਪਤਾ ਹੈ ਬਾਬਾ ਬਕਾਲੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਮੱਖਣ ਸ਼ਾਹ ਲੁਬਾਣੇ ਨੇ ਕਿਵੇਂ ਪ੍ਰਗਟ ਕਰਿਆ, ਉਹ ਇੱਕ ਵੱਡਾ ਇਤਿਹਾਸ ਆ, ਉਹ ਆਪਾਂ ਅਗਲੇ ਐਪੀਸੋਡ ਦੇ ਵਿੱਚ ਵਿਚਾਰਾਂਗੇ। ਸੋ ਇਹ ਸੀ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਦਾ ਵਿਲੱਖਣ ਇਤਿਹਾਸ, ਜਿਸ ਦੀ ਬਾਬਤ ਸਿੱਖ ਹਰ ਰੋਜ਼ ਅਰਦਾਸ ਦੇ ਵਿੱਚ ਬੇਨਤੀ ਕਰਦਾ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠਿਆਂ ਸਭ ਦੁੱਖ ਜਾਏ, ਸਭ ਥਾਈਂ ਹੋਏ ਸਹਾਇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਅਗਲੇ ਐਪੀਸੋਡ ਦੇ ਵਿੱਚ ਆਪਾਂ ਅਗਲੀ ਜਿਹੜੀ ਵਿਚਾਰ ਕਰਾਂਗੇ। ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।